그러니 <목소리도> ਇੱਕ ਸ਼ੋਅ ਵੀ ਕਿੰਨੇ ਕਾਗਜਟ ਕਰਤੇਗੇ ਜੀ ਤਕਰੀਬਨ 50% ਵੋਟਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਇੱਕ ਐਡੀਏਟ ਹੀ ਡਿਕਲੇਅਰ ਕੀਤਾ ਇਹਨਾਂ ਨੇ ਉਹਦੇ ਪੇਪਰੇ ਕਲੀਅਰ ਕੀਤੇ ਹਨ ਤੇ ਇਸ ਤੋਂ ਇਹ ਲੱਗ ਰਿਹਾ ਹੈ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿੱਤਕਾ ਹੋਇਆ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਦੀ ਪਵਿੱਤਰ ਧਰਤੀ ਬਾਚੀਵਾੜਾ ਸਾਹਿਬ ਦੇ ਵਿੱਚ ਹੋਇਆ ਤੇ ਸਾਰੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਪਰ ਨੇ ਢਲੋਸਾ ਵਿੱਚ ਇੱਥੇ ਖੜੇ ਨੇ ਜੀ ਬੀ ਜੀ ਪੀ ਦੇ ਇੱਥੇ ਹੈਗੇ ਨੇ ਕਾਂਗਰਸ ਪਾਰਟੀ ਦੀ ਮੂਚੀ ਲੀਡਰਸ਼ਿਪ ਇੱਥੇ ਹੈਗੀ ਹੈ ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ ਸਾਨੂੰ ਕੁਝ ਸਮਾਂ ਮਿਲਨ ਦਿੱਤਾ ਜਾਵੇ ਅਗੇ ਅਸੀਂ ਉਹ ਫੈਸਲਾ ਲੈ ਸਕੀਏ ਤੇ ਹਾਂ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਨਾ ਵੀ ਆਰਓ ਮਿਊਸਪਲ ਕਮੇਟੀ ਮਾਛੀਵਾੜਾ ਸਾਹਿਬ ਉਹ ساری ਜ਼ਿੰਦਗੀ ਆਪਣੀ ਉਹ ਹਾਈ ਕੋਰਟ ਤੇ ਕਿਹੜੇ ਕੱਢੂਗੀ ਬਿਲਕੁਲ ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗਲਤੀ ਕੀਤੀ ਐ ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਐ ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ ਨਹੀਂ ਕਰਨੀ ਕਰ ਮੇਨ ਸਾਹਿਬ ਤੁਹਾਡਾ ਅਪਡੇਟ ਦੋ ਸਾਹਿਬ ਸੁਰੀ ਸ਼ੋਮਨੀ ਕੱਲ੍ਹ ਦੇ ਵੱਲੋਂ ਤੁਹਾਨੂੰ ਕੀ ਲੱਗ ਰਿਹਾ ਹੈ ਇਹ ਉਹ ਇਹ ਸ਼ਰਿਆਮ ਡੈਮੋਕਰੇਸੀ ਦਾ ਘਾਣ ਹੋ ਰਿਹਾ ਪਹਿਲਾਂ ਤਾਂ ਇਲੈਕਸ਼ਨਾਂ ਲੇਟ ਸੀ ਅੱਜ ਉਹਨਾਂ ਨੇ 50% ਉਮੀਦ ਜਿਤਾ ਲਏ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਵਿਚੋਂ ਦੇ ਹਜੇ ਕਾਉਂਸਲਰ ਨੇ ਜਿਹੜੇ ਕਈ 5-5 ਵਾਰ ਕੋਈ 2-2 ਵਾਰ ਬਣੇ ਨੇ ਉਹਨਾਂ ਦੇ ਕਾਗਜ਼ ਪਹਿਲਾਂ ਉਹਨਾਂ ਨੇ ਲੜ ਲਈ ਇਸ ਵਾਰ ਉਹਨੇ ਰਿਜੈਕਟ ਉਹਨੇ ਅੱਜ ਤੱਕ ਮੱਛਵਾੜਾ ਦੀ ਧਰਤੀ ਦੇ ਉੱਤੇ ਅੱਜ ਤੱਕ ਮੱਛਵਾੜਾ ਦੀ ਧਰਤੀ ਦੇ ਉੱਤੇ ਐਜਾ ਕਦੇ ਕੁਝ ਨਹੀਂ ਹੋਇਆ ਸੀ ਪਰ ਇਹ ਸ਼ਰੀਆਮ ਤੱਕਾ ਹੋਇਆ 50 ਪਰ ਉਹਨਾਂ ਨੂੰ ਡਰ ਸੀ ਵੀ ਐਤ ਕੀ ਉਹਨਾਂ ਨੂੰ ਜਿੱਤ ਨਹੀਂ ਹੋਣਾ ਸਰਕਾਰ ਦੇ ਨਾਕਾਮੀਆਂ ਚ ਪਾਉਣ ਦੇ ਲਈ ਖਾਸ ਕਰ ਮੱਛਵਾੜਾ ਸਾਹਿਬ ਦੇ ਲੋਕਾਂ ਨਾਲ ਤੱਕਾ ਹੋਇਆ ਜਿਹੜਾ ਸਾਡਾ ਵੋਟ ਦਾ ਅਧਿਕਾਰ ਆ ਉਹ ਵੀ ਖੋਲਿਆ ਅਤੇ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲੇ ਪੁਕਤ ਕੀਤਾ ਗਿਆ ਤੁਸੀਂ ਆਪ ਦੇਖੋ 5 ਵਜੇ ਸਮੁੱਚੇ ਪੰਜਾਬ ਦੇ ਵਿੱਚ ਲਿਸਟਾਂ ਲੱਗੀਆਂ ਆ 7:30 ਦੇ ਕਰੀਬ ਸਮਾਂ ਹੋ ਗਿਆ ਹੁਣ ਉਹ ਵੀ ਚੋਰੀ ਚੁਪੇ ਲਿਸਟਾਂ ਲਾਗੇ ਉਹਦੇ ਵਿੱਚ ਵੀ ਉਹ ਕੈਂਡੀਡੇਟ ਮੈਂ ਤਾਂ ਇਹ ਹੈਰਾਨ ਆ ਚਾਹੇ ਉਹ ਕਾਂਗਰਸ ਪਾਰਟੀ ਦੇ ਇੱਕ ਕਾਉਂਸਲਰ ਸਾਹਿਬ ਸਨ ਜਿਹੜੇ 5 ਵਾਰ ਕਾਉਂਸਲਰ ਬਣ ਗਏ ਉਹਨਾਂ ਦੇ ਕਾਗਜ਼ ਰਿਜੈਕਟ ਕਰੇ ਉਸੇ ਘਰ ਚ ਰਹਿੰਦੇ ਨੇ ਇੱਕ ਅਕਾਲੀ ਦਲ ਦਾ ਕੈਂਡੀਡੇਟ ਸੀ ਉਹ ਉੱਥੇ ਹੀ ਰਹਿ ਰਿਹਾ ਉਹ ਵੀ ਪਿਛਲੀ ਵਾਰ ਉਹ ਬਣਿਆ ਆ ਤੇ ਐਤਕਿ ਉਹਦੇ ਕਾਗਜ਼ ਰਿਜੈਕਟ ਕਰਤੇ ਸ਼ਰੀਆਮ ਤਕਾ ਹੋ ਰਿਹਾ ਤੇ ਇਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਰਲ ਕੇ ਸਾਰੀਆਂ ਪਾਰਟੀਆਂ ਕਰਨੀਆਂ ਕਿਉਂਕਿ ਪੰਜਾਬ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਬਾਕੀ ਚੋਣਾਂ ਲੜੋਗੇ ਤੁਸੀਂ ਜਿਹੜੇ ਬਾਕੀ ਸਿੱਧਾ ਆ ਕੇ ਮੇਰੇ ਬਾਰੇ ਫੈਸਲਾ ਜਿਹੜਾ ਕਿਉਂਕਿ ਅਸੀਂ ਸਮੁੱਚੀਆਂ ਟੀਮਾਂ ਬੈਠੀਆਂ ਨੇ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਕਰਨਗੀਆਂ ਕਿਉਂਕਿ ਇਹ ਦੇਖੋ ਜਿਵੇਂ ਪਹਿਲਾਂ ਕਿਹਾ ਗਿਆ ਰਾਜਾ ਗਿਰਜੀ ਵੱਲੋਂ ਕਿ ਆਰੋ ਤੇ ਤਾਂ ਐਕਸ਼ਨ ਹੋਣਾ ਹੀ ਹੋਣਾ ਪਰ ਕੀ ਜਿਹੜੀ ਹੁਣ ਇਲੈਕਸ਼ਨ ਗਾਹਾਂ ਦੀ ਉਹ ਫੇਰ ਹੋਊਗੀ ਨਹੀਂ ਹੋਊਗੀ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਵਿਚਾਰਾਂਗੇ ਸੋਚਾਂਗੇ ਆਪਣੀ ਹਾਈ ਕਮਾਂਡ ਨਾਲ ਗੱਲ ਕਰਕੇ ਉਹਦਾ ਫੈਸਲਾ ਵੀ ਜਲਦ ਤੁਹਾਨੂੰ ਦੱਸਾਂਗੇ ਨਾ ਵੋਟਾ ਫੋਟਾ ਕਹਿੰਿਆ ਅਸੀਂ ਵੋਟਾਂ ਲਈ ਪਾਉਂਦੇ ਨਾ ਜਿਹੜੇ ਕਰਦੇ ਕਿਹਨੋਂ ਵੀ ਮੈਂ ਸਾਡੇ ਮੱਛੀ ਵਾਲੇ ਨੂੰ ਅਪੀਲ ਕਰਦੀ ਆਂ ਕਿ ਮੈਂ ਘਰ ਨਾ ਲਾਵਾਂਗੀ ਜਿੰਨੇ ਦਿਨ ਮੈਨੂੰ ਮਰਜੀ ਬੈਠਣਾ ਮਾਰੇ ਮੱਛੀ ਵਾਲੇ ਦੇ ਵਿੱਚ ਮੈਂ ਪੰਜ ਵਾਰ ਦੀ ਦਿੱਤੀ ਹੋਈ ਐਮਸੀ ਆ ਕਾਉਂਸਲਰਾਂ ਮੇਰਾ ਸਾਰਾ ਸ਼ਹਿਰ ਮੇਰੇ ਨਾਲ ਹੈਗਾ ਕਿ ਜੇ ਵੋਟਾ ਜੇ ਵੋਟਾ ਪਿਆਨਗੇ ਮੈਂ ਵੋਟਾ ਕਦੀ ਵੀ ਨਹੀਂ ਪਾਣਦੀ ਆਂਗੀ ਕੋਈ ਰੈਸ਼ਨ ਦੱਸਿਆ ਹੀ ਕੋਈ ਨਹੀਂ ਇਹਨਾਂ ਨੇ ਕੋਈ ਇਜੈਕਸ਼ਨ ਨਹੀਂ ਦੱਸਿਆ ਐਨਾ ਕੁੱਤਾ ਪ੍ਰਸ਼ਾਸਨ ਹੈ ਚਲੋ ਕਾਗਜ਼ਾਂਟ ਕੀਤੇ ਗਏ ਦੇਖੋ ਸਾਡੇ ਇਹ ਕਾਗਜ਼ ਰਿਜੈਕਟ ਕੀਤੇ ਗਏ ਨੇ ਤੇ ਇਹ ਅੱਗੇ ਤੁਹਾਨੂੰ ਦੱਸਣ ਦਾ ਦੇ ਸਹੀ ਨਾ ਵੀ ਆ ਤੁਹਾਡੇ ਤੇ ਆਬਜੈਕਸ਼ਨ ਆ ਬਿਨਾ ਸਾਨੂੰ ਕੋਈ ਨੋਟਿਸ ਸਾਡੇ ਮੋਬਾਈਲ ਨੰਬਰ ਫਾਈਲਾਂ ਤੇ ਬਾਹਰ ਨੋਟ ਕੀਤੇ ਹੋਏ ਨੇ 6 ਨੰਬਰ ਤੋਂ ਮੈਂ ਭਾਜੀਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਮੈਂ ਖੁਦ ਇਲੈਕਸ਼ਨ ਲੜ ਰਹੇ ਆਂ ਆ ਔਰ ਮੇਰੇ ਤੇ ਸਾਰੇ ਮੇਰੇ ਪੇਪਰ ਬਿਲਕੁਲ ਸਹੀ ਬਰੇਕ ਪਰੇ ਗਏ ਨੇ ਵਕੀਲ ਦੇ ਥਰੂ ਪਰੇ ਗਏ ਨੇ ਉਦੇ باوجود ਵੀ ਇਹਨਾਂ ਨੇ ਸਾਨੂੰ ਬਿਨਾ ਨੋਟਿਸ ਬਿਨਾ ਦੱਸੇ ਫਾਈਲ ਦੇ ਉੱਤੇ ਸਾਡਾ ਆਵਾਡ ਨੰਬਰ ਲਿਖਾਇਆ ਹੈ ਮੋਬਾਈਲ ਨੰਬਰ ਲਿਖਾਇਆ ਹੈ ਸਾਨੂੰ ਕੋਈ ਵੀ ਫੋਨ ਨਹੀਂ ਆਇਆ ਅਸੀਂ 4 ਵਜੇ ਇੱਥੇ ਆਏ ਆ ਕਹਿੰਦੇ ਜੀ 5 ਵਜੇ ਜਿਹੜੇ ਹੈਗੇ ਲਿਸ਼ਟਾ ਬਾਹਰ ਲੱਗ ਜਾਣਗੇ ਤੁਸੀਂ ਇਹ ਦੇਖੋ 2 ਘੰਟੇ ਤੋਂ ਸਾਨੂੰ 5 ਮਿੰਟ 5 ਮਿੰਟ 5 ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਤੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ ਇੱਕਲਾ ਝਾੜੂ ਬਦੋ ਜਿੱਥੇ ਵੀ ਦੇਖਦੇ ਨੇ ਬਾਕੀ ਜਿੱਥੇ ਇਹਨਾਂ ਨੇ ਹਰਨਾ ਆ ਚਲੋ ਅਸੀਂ ਕੋਰ ਜਾਵਾਂਗੇ ਜੀ ਅਸੀਂ ਕੋਰ ਜਾਵਾਂਗੇ ਕੋਰ ਤੇ ਰੋਜਾ ਕਰਾਵਾਂਗੇ ਅਸੀਂ ਹੁਣ ਜਿਹੜਾ ਰੋੜ ਰੋੜ ਰੋੜਾ ਜਾ ਕੇ ਜਾਮ ਕਰਾਂਗੇ ਔਰ ਅੱਜ ਤੱਕ 25 ਸਾਲਾਂ ਦੇ ਵਿੱਚ ਤੁਸੀਂ ਦੇਖੋ ਮਨਜੀਤ ਕੁਮਾਰੀ ਪੰਜ ਵਾਰ ਇਲੈਕਸ਼ਨ ਲੜੀ ਆ ਕੀ ਉਹਨਾਂ ਦੇ ਕਾਗਜ਼ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ ਅੱਜ ਨੂੰ ਮੈਂ ਤਾਂ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਆ ਉਹ ਪੰਜ ਵਾਰੀ ਦੇ ਕੈਂਡੀਡੇਟ ਨੇ ਜਿੱਤੇ ਤੋਂ ਕੈਂਡੀਡੇਟ ਨੇ ਔਰ ਉਹਨਾਂ ਦੇ ਪੇਪਰ ਵੀ ਰੱਦ ਕਰ ਦੇਗੇ ਕਾਂਗਰਸ ਦੇ ਇਹਦਾ ਸ਼ਰਿਆਮ ਤੱਕ ਆ ਜੀ ਆਪ ਦਾ ਇਹਦਾ ਭਗਵਾਨਤ ਮਾਨ ਹਾਏ ਹਾਏ ਅਣੀ ਆਪਣਾ ਨਾਮ ਤੇ ਆਉਤਾ ਦੱਸਿਓ ਸਤੂਰ لال ਮੈਂਟੂ ਜੀ ਸੀਨੀਅਰ ਵਾਈਸ ਪ੍ਰਧਾਨ ਜੇਲਾ ਕਾਂਗਰਸ ਕਮੇਟੀ ਖੰਨਾ ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੱਜ ਜੋ ਧੱਕੇਸ਼ਾਹੀ ਹੋਈ ਆ ਮੱਚਵੜਾ ਸਾਹਿਬ ਦੇ ਵਿੱਚ ਕੀ ਹੁਣ ਤੁਸੀਂ ਕਾਹ ਐਕਸ਼ਨ ਲੈ ਰਹੇ ਹੋ ਅੱਜ ਜੋ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ ਮੱਚਵੜਾ ਸ਼ਹਿਰ ਚ ਬੋਪਰਾ ਨਾਲ ਤੇ ਜਿਹੜੇ ਕੈਂਡੀਡੇਟ ਖੜੇ ਤੇ ਉਹਨਾਂ ਨੇ ਕੀਤੀ ਆ ਉਹਨਾਂ ਨੇ ਔਰੰਗਜੇਬ ਦੀ ਜਾਦ ਨੂੰ ਤਾਜ਼ਾ ਕਰਤਾ ਐਕਸ਼ਨ ਤਾਂ ਹੁਣ ਆਇਆ ਵੀ ਸਾਰਾ ਸ਼ਹਿਰ ਤਰਾਤਰਾਂ ਕਰ ਰਿਹਾ ਸਾਰਾ ਏਰੀਆ ਤਰਾਤਰਾਂ ਕਰ ਰਿਹਾ ਇੰਨਾ ਪਾਰਟੀਆਂ ਦੇ ਵਰਕਰ ਤੇ ਲੀਡਰ ਕੱਲੂ ਗੁਰਦੁਆਰਾ ਚਰਨ ਕਬਲ ਸਾਹਿਬ ਅਰਦਾਸ ਕਰਕੇ 10 ਵਜੇ ਸ਼ਹਿਰ ਚ ਮਾਰਚ ਕੱਢਾਂਗੇ ਇਕੱਠੇ ਹੋਗੇ ਲੋਕਾਂ ਨੂੰ ਦੱਸਾਂਗੇ ਵੀ ਆਮ ਆਦਮੀ ਪਾਰਟੀ ਕਿੰਨਾ ਧੱਕਾ ਕਰ ਸਕਦੀ ਐ ਤੋਂ ਵੱਧ ਵੀ ਦੇਖੋ ਡੈਮੋਕਰੇਸੀ ਦਾ ਅੱਜ ਗळा ਘੁੱਟਿਆ ਗਿਆ 1947 ਤੋਂ ਬਾਅਦ ਜੱਦੀ ਸਰਕਾਰਾਂ ਹੋਣ ਚਾਹੀਆਂ ਕਦੇ ਵੀ ਕਿਸੇ ਪਾਰਟੀ ਨੇ ਅਜਿਹਾ ਕੰਮ ਨਹੀਂ ਤਾਂ ਕੀਤਾ ਸਾਡੀ ਕਾਂਗਰਸ ਪਾਰਟੀ ਨੇ ਇੰਨੇ ਸਾਰਾ ਅਜਿਹਾ ਰਾਜ ਕੀਤਾ ਮਜਾਲਕਾ ਕਿਸੇ ਦੇ ਇੱਕ ਵੀ ਕਾਗਲੀ ਰੈਂਡ ਕੀਤਾ ਹੋਵੇ ਇਹਦਾ ਇਲੈਕਸ਼ਨ ਆ ਇਲੈਕਸ਼ਨ ਫੇਅਰ ਹੋਣਾ ਚਾਹੀਦਾ ਦਾ ਇਹਦਾ ਜਿੰਦਦਮ ਹੁੰਦਾ ਉਹ ਜਿਤਨਾ ਪਰ ਆਦਾ ਬਹੁਤ ਮਾੜੀ ਕੱਢਣਾ ਆ ਮੇਰੇ ਗਿਆਨ ਜੀ ਨੂੰ ਜਿੰਨਾ ਨਿੰਦਲਿਓ ਉਹ ਥੋੜੀ ਆ ਇਸ ਲਈ ਸਾਡਾ ਵਰਕਰ ਘਰੋਂ ਇੱਕ ਇੱਕ ਨਿਕਲ ਕੇ ਜਾ ਸਕਦੇ ਵੀ ਸਾਰੀਆਂ ਪਾਰਟੀਆਂ ਆਪਣੇ ਕਾਗ ਚੱਕ ਸਕਦੀਆਂ ਨੇ ਇਹ ਅਸੀਂ ਹਾਈ ਕਮਾਂਡ ਨਾਲ ਸਲਾਹ ਕਰਕੇ ਕਰਾਂਗੇ ਬਾਕੀ ਹਾਈ ਕੋਰਟ ਦੀ ਹੁਣ ਜਾਣੀਆਂ ਸਾਰੀਆਂ ਪਾਰਟੀਆਂ ਹਾਈ ਕੋਰਟ ਤੇ ਅਸੀਂ ਆਰੋ ਜਿਹੜਾ ਇੱਥੇ ਲੱਗਿਆ ਉਹਨੂੰ ਵੀ ਪਾਰਟੀ ਬਣਾਵਾਂਗੇ ਬਾਕੀ ਬਿਲਕੁਲ ਮੈਨੂੰ ਲੱਗਦਾ ਵੀ ਆਪਾਂ 100% ਕਾਮਯਾਬ ਹੋਵਾਂਗੇ ਇਹ ਚ ਅਸੀਂ